ਚਰਚਿਤ ਮਾਮਲਾ ਪੁਸ਼ਪਿੰਦਰ ਸਿੰਘ ਬਾਠ ਕਰਨਲ ਦਾ, ਜਿਸ ਨਾਲ ਕੁੱਟਮਾਰ ਹੋਈ, ਉਸ ਦੇ ਬੇਟੇ ਨਾਲ ਹੋਈ। ਪੰਜਾਬ ਪੁਲਿਸ ਨੇ ਮਾਮਲਾ ਨਹੀਂ ਸਹੀ ਸਮੇਂ ਨਾਲ ਨਜਿੱਠਿਆ, ਸੀਬੀਆਈ ਨੂੰ ਗਿਆ ਮਾਮਲਾ ਤੇ 2 FIR ਵੀ ਦਰਜ ਹੋ ਗਈਆਂ ਨੇ ਤੇ ਪੜਤਾਲ ਸ਼ੁਰੂ ਹੋਣੀ ਹੈ ਜਾਂਚ।
ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਪਹਿਲੇ ਦਿਨ ਹੀ ਇਹਨਾਂ ਪੁਲਿਸ ਅਧਿਕਾਰੀਆਂ ਤੇ ਇੰਸਪੈਕਟਰਾਂ ਦੇ ਉੱਤੇ ਪਰਚੇ ਦਰਜ ਕਰਕੇ ਅੰਦਰ ਦੇਣਾ ਚਾਹੀਦਾ ਸੀ। ਫੌਜੀ ਵੀਰ ਅਫਸਰ ਸਰਹੱਦਾਂ ਤੇ ਆਪਣੇ ਤਲੀ ਤੇ ਧਰ ਕੇ ਲੜਦੇ ਆ, ਜੇ ਉਹਨਾਂ ਦੀ ਸੁਰੱਖਿਆ ਨਹੀਂ ਕਰ ਸਕਦੀ ਪੰਜਾਬ ਸਰਕਾਰ ਤਾਂ ਇਸ ਤੋਂ ਵੱਡੀ ਫਿੱਟ ਲਾਹਨਤ ਕੋਈ ਨਹੀਂ ਹੋ ਸਕਦੀ।
ਮੁੱਖ ਮੰਤਰੀ ਕੋਲ ਜਾਂਦੇ ਨੇ, ਉਹ ਹੱਥ ਤੇ ਸਿਰ ਰੱਖਦੇ ਨੇ, ਕਹਿੰਦੇ ਸ਼ਾਮ ਨੂੰ 6 ਵਜੇ ਤੱਕ ਵਧੀਆ ਖਬਰ ਮਿਲੂਗੀ, ਚੰਗੀ ਖਬਰ ਮਿਲੂਗੀ।
ਪੰਜਾਬ ਦੇ ਸਰਕਾਰ ਦੇ ਮੁਖੀਆ ਨੇ ਮਾਨ ਸਾਹਿਬ, ਸਿਰ ਤੇ ਹੱਥ ਰੱਖਣ ਦਾ ਮਾਇਨਾ ਕੀ ਆ? ਪੰਜਾਬ ਜੇ ਆਪਣੀ ਧੀ ਦੇ ਸਿਰ ਤੇ ਹੱਥ ਰੱਖਦਾ ਪੰਜਾਬ ਦੇ ਮੁਖੀ ਹੋਣ ਦੇ ਨਾਤੇ, ਤਾਂ ਉਹਨਾਂ ਦੀ ਇੱਜ਼ਤ ਤੇ ਆਬਰੂ ਨਾਲ ਜਿਹੜਾ ਖੇਡਿਆ ਗਿਆ ਪੁਲਿਸ ਅਧਿਕਾਰੀਆਂ ਵੱਲੋਂ, ਤੇ ਇਹਦਾ ਮਤਲਬ ਆ ਤੁਸੀਂ ਉਹਨਾਂ ਸੰਸਕਾਰਾਂ ਦੀ ਵੀ ਪਾਲਣਾ ਨਹੀਂ ਕੀਤੀ ਮੁੱਖ ਮੰਤਰੀ ਜੀ ਨੇ।
ਪਰ ਡੀਜੀਪੀ ਤਾਂ ਕਹਿੰਦੇ ਦਫ਼ਤਰ 'ਚ ਹੈੱਡਕੁਆਟਰ ਉਹ ਬੈਠਿਆ ਰਿਹਾ ਪਰਿਵਾਰ, ਡੀਜੀਪੀ ਨੇ ਬੂਹਾ ਹੀ ਨਹੀਂ ਖੋਲ੍ਹਿਆ ਕਿ ਮਿਲ ਹੀ ਲੈਣ ਚਲੋ।
ਬਿਊਰੋਕਰੈਟ ਨੇ, ਜੇ ਮੁੱਖ ਮੰਤਰੀ 'ਚ ਜਾਨ ਹੋਵੇ ਡੀਜੀਪੀ ਦੀ ਕੀ ਹਿੰਮਤ ਆ ਵੀ ਉਹ ਨਾ ਮਿਲੇ? ਮੁੱਖ ਮੰਤਰੀ ਜਾਨ ਸਿਰ ਹੋਵੇ ਤੇ ਜੇ ਉਹਦੇ 'ਚ ਇੰਨੀ ਜਾਨ ਹੋਵੇ ਤੇ ਡੀਜੀਪੀ ਦੀ ਹਿੰਮਤ ਹੈ ਵੀ ਨਾ ਕਿਸੇ ਪੀੜਤ ਨੂੰ ਮਿਲੇ।
ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਲਈ ਕੰਮ ਹੁੰਦਾ ਸਰਕਾਰ ਦਾ, ਮੁੱਢਲੀ ਜ਼ਿੰਮੇਵਾਰੀ ਕੀ ਉਹ ਨਿਭਾਈ ਜਾ ਰਹੀ ਹੈ? ਜਦੋਂ ਇਹ ਸਵਾਲ ਆਉਂਦਾ ਹੈ ਤਾਂ ਫਿਰ ਪਤਾ ਲੱਗਦਾ ਹੈ ਕਿ ਨਹੀਂ, ਇਹ ਸਾਰਾ ਕੰਮ ਤਾਂ ਪੁਲਿਸ ਨੇ ਸਾਂਭਿਆ ਔਰ ਪੁਲਿਸ ਦੀਆਂ ਅੰਨ੍ਹੇਵਾਹ ਕੀਤੀਆਂ ਕਾਰਵਾਈਆਂ ਸਵਾਲਾਂ ਦੇ ਘੇਰੇ 'ਚ ਨੇ। ਚਰਚਿਤ ਮਾਮਲਾ ਪੁਸ਼ਪਿੰਦਰ ਸਿੰਘ ਬਾਠ ਕਰਨਲ ਦਾ, ਜਿਸ ਨਾਲ ਕੁੱਟਮਾਰ ਹੋਈ, ਉਸ ਦੇ ਬੇਟੇ ਨਾਲ ਹੋਈ। ਪੰਜਾਬ ਪੁਲਿਸ ਨੇ ਮਾਮਲਾ ਨਹੀਂ ਸਹੀ ਸਮੇਂ ਨਾਲ ਨਜਿੱਠਿਆ, ਚੰਡੀਗੜ੍ਹ ਪੁਲਿਸ ਨੂੰ ਦਿੱਤਾ ਗਿਆ, ਕੰਮ ਨਹੀਂ ਹੋਇਆ, ਸੀਬੀਆਈ ਨੂੰ ਗਿਆ ਮਾਮਲਾ ਤੇ 2 FIR ਵੀ ਦਰਜ ਹੋ ਗਈਆਂ ਨੇ ਤੇ ਪੜਤਾਲ ਸ਼ੁਰੂ ਹੋਣੀ ਹੈ ਜਾਂਚ। ਉਸ ਵਿੱਚ ਕੌਣ ਫਸੇਗਾ, ਕੌਣ ਬਚੇਗਾ, ਇਸ ਦੀ ਚਰਚਾ ਹੋ ਰਹੀ ਹੈ। ਸੀਪੀਐਮ ਦੇ ਸੂਬਾ ਸਕੱਤਰ ਕਾਮਰੇਡ ਸੁਖਵਿੰਦਰ ਸਿੰਘ ਸੇਖੋਂ ਜੀ ਸਾਡੇ ਨਾਲ ਨੇ। ਇਹ ਅਜਿਹੇ ਮਾਮਲਿਆਂ ਦੇ ਉੱਤੇ ਪਹਿਲਾਂ ਵੀ ਕਾਫੀ ਵਾਰੀ ਆਪਣੀ ਗੱਲ ਰੱਖ ਚੁੱਕੇ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਕਾਮਰੇਡ ਜੀ, ਸਭ ਤੋਂ ਪਹਿਲਾਂ ਗੱਲ ਹੀ ਇੱਥੋਂ ਸ਼ੁਰੂਆਤ ਕਰੀਏ ਕਿ ਸਰਕਾਰ ਨੂੰ ਲੋਕਾਂ ਨੇ ਆਪਣੀ ਵਾਗਡੋਰ ਦਿੱਤੀ, ਸਾਂਭ ਕੇ ਵੱਡਾ ਬਹੁਮਤ ਦਿੱਤਾ ਕਿ ਸਾਡਾ ਭਵਿੱਖ ਤੁਸੀਂ ਬਣਾਉਣਾ, ਸਾਡਾ ਮੌਜੂਦਾ ਸਮਾਂ ਸਹੀ ਤੁਸੀਂ ਕਰਨਾ ਹੈ। ਪਰ ਪੁਲਿਸ ਦੇ ਹੱਥ ਕਈ ਚੀਜ਼ਾਂ ਗਈਆਂ ਤੇ ਉਹਦੇ ਵਿੱਚੋਂ ਨਿਕਲੀਆਂ ਕਈ ਘਟਨਾਵਾਂ। ਹੁਣ ਜਿਹੜੀਆਂ ਸੀਬੀਆਈ ਨੇ 2 FIR ਦਰਜ ਕੀਤੀਆਂ ਨੇ ਉਸ ਮਾਮਲੇ ਵਿੱਚ, ਉਹਦੇ ਨਾਲ ਤੁਹਾਨੂੰ ਲੱਗਦਾ ਹੈ ਕਿ ਹੁਣ ਕਸੂਤੀ ਫਸੇਗੀ ਪੁਲਿਸ ਜਾਂ ਕਿਹੜੇ ਕਿਹੜੇ ਬਚਣਗੇ, ਕਿਹੜੇ ਕਿਹੜੇ ਫਸਣਗੇ?
ਉਹ ਇਹ ਜਿਹੜਾ ਪੁਸ਼ਪਿੰਦਰ ਕਰਨਲ ਵਾਲਾ ਸਵਾਲ ਆ, ਪੰਜਾਬ ਪੁਲਿਸ ਨੂੰ ਔਰ ਪੰਜਾਬ ਸਰਕਾਰ ਨੂੰ ਪਹਿਲੇ ਦਿਨ ਹੀ ਇਹਨਾਂ ਪੁਲਿਸ ਅਧਿਕਾਰੀਆਂ ਤੇ ਇੰਸਪੈਕਟਰਾਂ ਦੇ ਉੱਤੇ ਪਰਚੇ ਦਰਜ ਕਰਕੇ ਅੰਦਰ ਦੇਣਾ ਚਾਹੀਦਾ ਸੀ।
ਤਾਂ ਕਿ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਸਮੂਹ ਸਮਾਜ ਨੂੰ ਇਸ ਗੱਲ ਦਾ ਥੋੜ੍ਹਾ ਜਿਹਾ ਸੰਤੋਖ ਮਿਲਦਾ, ਸਬਰ ਮਿਲਦਾ ਵੀ ਪੰਜਾਬ ਸਰਕਾਰ ਨੇ ਆਪਣੀ ਬਣਦੀ ਜ਼ਿੰਮੇਵਾਰੀ ਅਦਾ ਕਰ ਦਿੱਤੀ। ਪੰਜਾਬ ਸਰਕਾਰ ਨੇ ਤੇ ਪੁਲਿਸ ਪ੍ਰਸ਼ਾਸਨ ਨੇ ਇਸ ਮਸਲੇ ਨੂੰ ਪਹਿਲਾਂ ਲਟਕਾਉਣ ਦਾ ਜਾਂ ਦੋ ਧਿਰੀ ਲੜਾਈ ਬਣਾਉਣ ਦਾ ਵੀ ਯਤਨ ਕੀਤਾ ਤੇ ਜਿਹਦੇ 'ਚ ਪੰਜਾਬ ਸਰਕਾਰ ਤੇ ਪੁਲਿਸ ਅਧਿਕਾਰੀ ਬੁਰੀ ਤਰ੍ਹਾਂ ਫੇਲ ਹੋਏ। ਹੁਣ ਇਸ ਗੱਲ ਨੂੰ ਲਟਕਾਉਣ ਦਾ ਨਤੀਜਾ ਇਹ ਹੋਇਆ ਕਿ CBI ਦੀ ਇਨਕੁਆਇਰੀ ਫਿਰ ਵੀ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਜਿਹੜੀ ਚੰਡੀਗੜ੍ਹ ਪੁਲਿਸ ਨੂੰ ਇਨਕੁਆਇਰੀ ਟਰਾਂਸਫਰ ਕੀਤੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ, ਮੈਂ ਇਹ ਸਮਝਦਾ ਇਹਨੂੰ ਪੰਜਾਬ ਪੁਲਿਸ ਨੇ ਪ੍ਰਭਾਵਿਤ ਕੀਤਾ ਤੇ ਉਹ ਇਨਕੁਆਇਰੀ ਅੱਗੇ ਇਨੀਸ਼ੀਏਟ ਨਹੀਂ ਹੋ ਸਕੀ। ਉਹਦੇ ਨਤੀਜੇ ਵਜੋਂ ਤੇ ਉਹ ਇਨਕੁਆਇਰੀ ਹੁਣ ਹਾਈ ਕੋਰਟ ਵੱਲੋਂ CBI ਨੂੰ ਚਲੀ ਗਈ, ਅੱਗੇ 2 FIRਾਂ ਹੋ ਗਈਆਂ। ਹੁਣ ਉਹਦੇ ਰਿਜ਼ਲਟ ਦਾ ਜਦੋਂ ਫਾਈਨਲ ਡਿਸੀਜਨ ਹੋਏਗਾ ਕੋਰਟ ਤੋਂ ਉਦੋਂ ਹੀ ਪਤਾ ਲੱਗੇਗਾ। ਪਰ ਮੈਂ ਇਹ ਸਮਝਦਾ ਇਹਦੇ ਨਾਲ ਪੰਜਾਬ ਸਰਕਾਰ ਦੀ, ਪੰਜਾਬ ਪੁਲਿਸ ਦੀ ਤੇ ਚੰਡੀਗੜ੍ਹ ਪੁਲਿਸ ਦੀ ਕਿਰਕਰੀ ਤਾਂ ਹੋਈ ਹੋਈ ਆ, ਤੇ ਨਾਲ ਇਹ ਆ ਵੀ ਗੈਰ ਜ਼ਿੰਮੇਵਾਰੀ ਵਾਲਾ ਵਿਵਹਾਰ ਵੀ ਸਾਬਤ ਹੋਇਆ, ਮਤਲਬ ਚੰਡੀਗੜ੍ਹ ਪੁਲਿਸ ਦਾ ਵੀ, ਪੰਜਾਬ ਪੁਲਿਸ ਦਾ ਵੀ, ਸਮੇਤ DGP ਇਸ ਗੱਲ ਲਈ ਜਵਾਬਦੇਹ। ਪਰ ਇਸ ਵਿੱਚੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਸਰਕਾਰ ਬਰੀ ਨਹੀਂ ਹੋ ਸਕਦੇ, ਕਿਉਂਕਿ ਗ੍ਰਹਿ ਮੰਤਰਾਲਾ ਉਹਨਾਂ ਕੋਲੇ ਹੈ ਤੇ ਉਹਨਾਂ ਨੇ ਗ੍ਰਹਿ ਮੰਤਰਾਲੇ ਦੇ ਮੁਖੀ ਹੋਣ ਦੇ ਨਾਤੇ ਜਿਹੜੇ ਉਹਨਾਂ ਨੂੰ ਡਿਊਟੀ ਅਦਾ ਕਰਨੀ ਚਾਹੀਦੀ ਸੀ, ਜਿਹੜੇ ਸਾਡੇ ਫੌਜੀ ਵੀਰ ਅਫਸਰ ਸਰਹੱਦਾਂ 'ਤੇ ਆਪਣੇ ਤਲੀ 'ਤੇ ਧਰ ਕੇ ਲੜਦੇ ਆ, ਜੇ ਉਹਨਾਂ ਦੀ ਸੁਰੱਖਿਆ ਨਹੀਂ ਕਰ ਸਕਦੀ ਪੰਜਾਬ ਸਰਕਾਰ ਤਾਂ ਇਸ ਤੋਂ ਵੱਡੀ ਫਿੱਟ ਲਾਹਨਤ ਕੋਈ ਨਹੀਂ ਹੋ ਸਕਦੀ।
ਤੁਸੀਂ ਇਹ ਦੋ ਵੱਡੇ ਅਹੁਦੇਦਾਰਾਂ ਦਾ ਗੱਲ ਕੀਤੀ ਹੈ। DGP ਨੂੰ ਤਾਂ 1.5 ਘੰਟਾ ਬੀਬੀ ਬਾਠ ਮਿਲਣ ਲਈ ਪਹੁੰਚਦੇ ਨੇ, DGP ਮਿਲਦੇ ਹੀ ਨਹੀਂ। ਮੁੱਖ ਮੰਤਰੀ ਕੋਲ ਜਾਂਦੇ ਨੇ, ਉਹ ਹੱਥ ਤੇ ਸਿਰ ਰੱਖਦੇ ਨੇ, ਕਹਿੰਦੇ ਸ਼ਾਮ ਨੂੰ 6 ਵਜੇ ਤੱਕ ਵਧੀਆ ਖਬਰ ਮਿਲੂਗੀ, ਚੰਗੀ ਖਬਰ ਮਿਲੂਗੀ।
ਸੋ ਮੈਂ ਇਹ ਸਮਝਦਾ ਜਿਹੜੇ ਪੰਜਾਬ ਦੇ ਸਰਕਾਰ ਦੇ ਮੁਖੀਆ ਨੇ ਮਾਨ ਸਾਹਿਬ, ਸਿਰ 'ਤੇ ਹੱਥ ਰੱਖਣ ਦਾ ਮਾਇਨਾ ਕੀ ਆ? ਪੰਜਾਬ ਜੇ ਆਪਣੀ ਧੀ ਦੇ ਸਿਰ 'ਤੇ ਹੱਥ ਰੱਖਦਾ ਪੰਜਾਬ ਦੇ ਮੁਖੀ ਹੋਣ ਦੇ ਨਾਤੇ, ਤਾਂ ਉਹਨਾਂ ਦੀ ਇੱਜ਼ਤ ਤੇ ਆਬਰੂ ਨਾਲ ਜਿਹੜਾ ਖੇਡਿਆ ਗਿਆ ਪੁਲਿਸ ਅਧਿਕਾਰੀਆਂ ਵੱਲੋਂ, ਤੇ ਇਹਦਾ ਮਤਲਬ ਆ ਤੁਸੀਂ ਉਹਨਾਂ ਸੰਸਕਾਰਾਂ ਦੀ ਵੀ ਪਾਲਣਾ ਨਹੀਂ ਕੀਤੀ ਮੁੱਖ ਮੰਤਰੀ ਜੀ ਨੇ, ਤਾਂ ਉਹ ਪੂਰਤੀ ਹੋਣੀ ਚਾਹੀਦੀ ਸੀ। ਇਹਦਾ ਮਤਲਬ ਸਿਰ 'ਤੇ ਹੱਥ ਅਸੀਂ ਆਪਣੇ ਜਿਹੜੇ ਧੀ ਸਮਾਨ ਆ ਉਸ ਬੇਟੀ ਦੇ ਸਿਰ 'ਤੇ ਹੱਥ ਰੱਖਦੇ ਹਾਂ, ਤੇ ਮੁੱਖ ਮੰਤਰੀ ਜੀ ਨੇ ਉਹ ਜਿਹੜੀ ਡਿਊਟੀ ਨਿਭਾਉਣੀ ਚਾਹੀਦੀ ਸੀ ਉਹ ਨਹੀਂ ਨਿਭਾਈ ਗਈ। ਮਤਲਬ ਉਹਦੇ ਨਾਲ ਐਂ ਸਮਝਦੇ ਹਾਂ ਵੀ ਮਖੌਲ ਦੀ ਤਰ੍ਹਾਂ ਇਹ ਵਰਤਾਰਾ ਹੋਇਆ, ਜਿਹੜਾ ਕਿ ਪੰਜਾਬੀਆਂ ਲਈ ਠੀਕ ਨਹੀਂ ਹੈ ਔਰ ਨਾ ਪੰਜਾਬ ਦੀ ਪਰੰਪਰਾ ਇਸ ਗੱਲ ਲਈ ਇਜਾਜ਼ਤ ਦਿੰਦੀ ਹੈ।
ਉਹ ਤਾਂ ਮਿਲੇ, ਪਰ ਡੀਜੀਪੀ ਤਾਂ ਕਹਿੰਦੇ ਦਫ਼ਤਰ 'ਚ ਹੈੱਡਕੁਆਟਰ ਉਹ ਬੈਠਿਆ ਰਿਹਾ ਪਰਿਵਾਰ, ਡੀਜੀਪੀ ਨੇ ਬੂਹਾ ਹੀ ਨਹੀਂ ਖੋਲ੍ਹਿਆ ਕਿ ਮਿਲ ਹੀ ਲੈਣ ਚਲੋ।
ਦੇਖੋ, ਪੰਜਾਬ ਦੇ ਡੀਜੀਪੀ ਨੂੰ ਪੰਜਾਬ ਦੀ ਜਿਹੜੀ ਮਨੋਬਿਰਤੀ ਹੈ ਪੰਜਾਬੀਆਂ ਦੀ, ਜਿਹੜੇ ਪੰਜਾਬ ਦੇ ਕਲਚਰ ਦੀ ਹੈ, ਉਹਦੀ ਪੂਰਨ ਸਮਝ ਨਾ ਹੋਣ ਦੇ ਕਾਰਨ ਅਜਿਹਾ ਵਰਤਾਰਾ ਹੁੰਦਾ। ਔਰ ਬਿਊਰੋਕਰੈਟ ਨੇ ਮਤਲਬ ਜੇ ਮੁੱਖ ਮੰਤਰੀ 'ਚ ਜਾਨ ਹੋਵੇ, ਡੀਜੀਪੀ ਦੀ ਕੀ ਹਿੰਮਤ ਆ ਵੀ ਉਹ ਨਾ ਮਿਲੇ? ਜੇ ਮੁੱਖ ਮੰਤਰੀ ਜਾਨ ਸਿਰ ਹੋਵੇ ਤੇ ਜੇ ਉਹਦੇ 'ਚ ਇੰਨੀ ਜਾਨ ਹੋਵੇ ਤੇ ਡੀਜੀਪੀ ਦੀ ਹਿੰਮਤ ਹੈ ਵੀ ਨਾ ਕਿਸੇ ਪੀੜਤ ਨੂੰ ਮਿਲੇ? ਸਗੋਂ ਉਸ ਪੀੜਤ ਕੋਲੇ ਚਾਹੀਦਾ ਇਹ ਸੀ ਮੁੱਖ ਮੰਤਰੀ ਨੂੰ ਵੀ ਤੇ ਡੀਜੀਪੀ ਨੂੰ ਵੀ, ਈਵਨ ਗ੍ਰਹਿ ਸਕੱਤਰ ਨੂੰ ਵੀ ਉਹਨਾਂ ਦੇ ਘਰ ਪਹੁੰਚਣਾ ਚਾਹੀਦਾ ਸੀ, ਪੁਸ਼ਪਿੰਦਰ ਕਰਨਲ ਦੇ ਹਸਪਤਾਲ ਪਹੁੰਚਣਾ ਚਾਹੀਦਾ ਸੀ ਉਹਦੀ ਖਬਰਸਾਰ ਲੈਣ ਦੇ ਵਾਸਤੇ, ਜਿਹੜੀ ਇਹਨਾਂ ਦੀ ਇੱਕ ਮੌਲਿਕ ਡਿਊਟੀ ਬਣਦੀ ਸੀ, ਜਿਹੜੀ ਉਹ ਅਦਾ ਨਹੀਂ ਕੀਤੀ। ਉਹਦੇ ਰਿਜ਼ਲਟ ਆ ਜਿਹੜੇ ਉਹ ਨਮੋਸ਼ੀ ਦੇ ਵਿੱਚ ਪੰਜਾਬ ਸਰਕਾਰ ਨੂੰ, ਪੁਲਿਸ ਨੂੰ, ਸਾਰੇ ਅਧਿਕਾਰੀਆਂ ਨੂੰ ਉਹ ਤਾਂ ਝੱਲਣੇ ਪੈਣਗੇ, ਸਮੁੱਚੀ ਸਰਕਾਰ ਨੂੰ ਝੱਲ ਹੀ ਰਹੇ ਨੇ।
ਇੱਕ ਵੱਡੀ ਬਦਨਾਮੀ ਵੀ ਹੋ ਗਈ ਇਸ ਮਾਮਲੇ ਵਿੱਚ, ਕਾਫੀ ਕੁਝ ਹੋਇਆ, ਹਾਈ ਕੋਰਟ ਤੋਂ ਵੀ ਕਾਫੀ ਤਿੱਖੀਆਂ ਟਿੱਪਣੀਆਂ ਦਾ ਸਾਹਮਣਾ ਕਰਨਾ ਪਿਆ। ਆਮ ਇੱਕ ਚਰਚਾ ਹੋ ਰਹੀ ਹੈ ਜਦੋਂ ਦੀਆਂ ਸੀਬੀਆਈ ਹਵਾਲੇ ਹੋਇਆ ਮਾਮਲਾ, ਕਹਿੰਦੇ ਕਿ ਬੇਸ਼ੱਕ ਵੱਡੇ ਸੀਨੀਅਰ ਅਧਿਕਾਰੀ ਆਈਪੀਐਸ ਜਿਹੜੇ ਬਚਾਉਣ ਦੀ ਕੋਸ਼ਿਸ਼ 'ਚ ਲੱਗੇ ਰਹੇ, ਜਵਾਬ ਤਲਬੀ ਤਾਂ ਉਹਨਾਂ ਦੀ ਵੀ ਹੋਣੀ ਚਾਹੀਦੀ ਹੈ, ਪਰ ਇਸ ਮਾਮਲੇ 'ਚ ਸੰਭਾਵਨਾ ਜ਼ਿਆਦਾ ਉਹਨਾਂ ਦੇ ਬਚਣ ਦੀ ਹੈ, ਤਾਂ ਜਿਹੜੀ ਵੱਡੀ ਜ਼ਿੰਮੇਵਾਰੀ ਤਾਂ ਉਹਨਾਂ ਦੀ ਹੈ ਜਿਨ੍ਹਾਂ ਨੇ ਕੁੱਟਮਾਰ ਕੀਤੀ, ਉਹ ਟੰਗੇ ਜਾਣਗੇ।
ਦੇਖੋ, ਜਿਹੜੇ ਅਧਿਕਾਰੀ ਜਾਂ ਪੰਜਾਬ ਸਰਕਾਰ ਉਹਨਾਂ ਨੂੰ ਬਚਾਉਣ ਦੇ ਆਹਰੇ ਲੱਗੀ ਰਹੀ, ਅਸਲ ਵਿੱਚ ਉਹਨਾਂ ਪੁਲਿਸ ਅਧਿਕਾਰੀਆਂ ਤੇ ਵੇਲੇ ਸਿਰ ਕਾਰਵਾਈ ਕੀਤੀ ਹੁੰਦੀ ਤਾਂ ਪੀੜਤ ਧਿਰ ਨੂੰ ਥੋੜ੍ਹੀ ਜਿਹੀ ਸ਼ਾਂਤੀ ਮਿਲਦੀ ਇਸ ਗੱਲ ਦੇ ਨਾਲ। ਹੁਣ ਸਗੋਂ ਪੁਲਿਸ ਅਧਿਕਾਰੀਆਂ ਜਾਂ ਪੰਜਾਬ ਸਰਕਾਰ ਨੇ ਇਹ ਕਾਰਨਾਮਾ ਕਰਨ ਵਾਲੇ ਪੁਲਿਸ ਅਧਿਕਾਰੀਆਂ ਦੀ ਮੈਂ ਇਹ ਸਮਝਦਾ ਵੀ ਮਦਦ ਨਹੀਂ ਕੀਤੀ, ਸਗੋਂ ਉਹਨਾਂ ਤੋਂ ਕੰਮ ਲੈ ਕੇ ਉਹਨਾਂ ਨਾਲ ਦੁਸ਼ਮਣੀ ਕਮਾਈ ਆ। ਅੰਤਮ ਤੌਰ ਤੇ ਉਹਨਾਂ ਦਾ ਫਿਊਚਰ ਆ ਜਿਹੜਾ ਉਹ ਮੁਕੰਮਲ ਤੌਰ ਤੇ ਇਹ ਆਈਪੀਐਸ ਅਧਿਕਾਰੀਆਂ ਨੇ, ਚਾਹੇ ਡੀਆਈਜੀ ਹੋਵੇ, ਡੀਜੀਪੀ ਹੋਵੇ, ਐਸਐਸਪੀ ਹੋਵੇ ਉਸ ਵੇਲੇ ਦੇ, ਅੱਜ ਕੱਲ੍ਹ ਉਹ ਡੀਆਈਜੀ ਬਾਰਡਰ ਰੇਂਜ ਲੱਗ ਚੁੱਕੇ ਨੇ। ਇਹਨਾਂ ਅਧਿਕਾਰੀਆਂ ਨੇ ਉਹਨਾਂ ਪੁਲਿਸ ਦੇ ਇੰਸਪੈਕਟਰਾਂ ਦਾ ਫਿਊਚਰ ਆ ਜਿਹੜਾ ਤਬਾਹ ਕਰ ਦਿੱਤਾ, ਖਤਮ ਕਰ ਦਿੱਤਾ ਅਸਲ 'ਚ। ਜੇ ਵੇਲੇ ਸਿਰ ਕਾਰਵਾਈ ਕਰਦੇ, ਕਿਉਂਕਿ ਜਿਹਨੇ ਜੁਰਮ ਕੀਤਾ, ਕ੍ਰਾਈਮ ਕੀਤਾ, ਉਹਨੂੰ ਵੇਲੇ ਸਿਰ ਤੁਸੀਂ ਐਕਟ ਕਰਕੇ ਕਾਰਵਾਈ ਕਰਦੇ ਹੋ ਤਾਂ ਪੀੜਤ ਧਿਰ ਆ ਜਿਹੜੀ ਉਸ ਨੂੰ ਤਸੱਲੀ ਮਿਲਦੀ ਆ, ਮਾਨਸਿਕ ਤੌਰ ਤੇ ਸਕੂਨ ਮਿਲਦਾ ਵੀ ਸਾਡੀ ਗੱਲ ਸੁਣੀ ਗਈ।
ਬੀਬੀ ਬਾਠ ਨੇ ਤਾਂ ਹਾਈ ਕੋਰਟ ਤੋਂ ਬਾਅਦ ਇਹ ਵੀ ਦੱਸਿਆ ਕਿ ਮੀਡੀਆ ਦੇ ਵਿੱਚ, ਕਹਿੰਦੇ ਕਿ ਮੈਨੂੰ ਤਾਂ ਸਗੋਂ 5 ਕਰੋੜ ਕੋਈ ਕਹਿੰਦਾ ਸੀ, ਕੋਈ 10 ਕਰੋੜ, ਕਿ ਇੰਨੇ ਪੈਸੇ ਲੈ ਲਓ ਸਾਡਾ ਖਹਿੜਾ ਛੱਡੋ, ਇੱਥੋਂ ਤੱਕ ਵੀ ਪੁਲਿਸ ਅਧਿਕਾਰੀ ਅਪਰੋਚ ਕਰਦੇ ਰਹੇ।
ਦੇਖੋ, ਜਦੋਂ ਮਾਣ ਤੇ ਸਨਮਾਨ ਦਾ ਸਵਾਲ ਹੋਵੇ ਤੇ ਬੀਬੀ ਬਾਠ ਜਿਹੜਾ ਕਹਿ ਰਹੀ ਹੈ ਉਹਦਾ ਅਸੀਂ ਪੂਰਨ ਤੌਰ ਤੇ ਸਤਿਕਾਰ ਕਰਦੇ ਹਾਂ ਤੇ ਉਹਨਾਂ ਦਾ ਕਹਿਣਾ ਵਾਜਬ ਹੈ। ਜਦੋਂ ਮਾਣ ਤੇ ਸਨਮਾਨ ਦਾ ਸਵਾਲ ਹੋਵੇ, ਉਹਨੂੰ ਪੈਸਿਆਂ ਨਾਲ ਜਾਂ ਜਾਇਦਾਦ ਨਾਲ ਖਰੀਦਿਆ ਨਹੀਂ ਜਾ ਸਕਦਾ, ਜਦੋਂ ਅਣਖ ਤੇ ਗੈਰਤ ਦਾ ਸਵਾਲ ਹੋਵੇ। ਤੇ ਇਹ ਬਾਠ ਫੈਮਿਲੀ ਨੇ ਅਣਖ ਤੇ ਗੈਰਤ ਦੀ ਜਿਹੜੀ ਲੜਾਈ ਲੜੀ ਆ, ਉਹਨੂੰ ਮੈਂ CPIM ਵੱਲੋਂ ਸਲਾਮ ਕਰਦਾ ਤੇ ਜਿਹੜੇ ਡਿਟਰਮਿਨਡ ਤੌਰ ਤੇ ਇਸ ਗੱਲ ਲਈ ਫਾਈਟ ਕੀਤਾ ਉਹਨਾਂ ਨੇ, ਔਰ ਇਸੇ ਤਰ੍ਹਾਂ ਹੋਣਾ ਚਾਹੀਦਾ। ਅਣਖ ਤੇ ਗੈਰਤ ਦੇ ਸਵਾਲ ਤੇ ਇਹਨੂੰ ਪੈਸਿਆਂ ਨਾਲ ਜਾਂ ਕਿਸੇ ਹੋਰ ਚੀਜ਼ ਨਾਲ ਨਾਪਿਆ ਨਹੀਂ ਜਾ ਸਕਦਾ ਤੇ ਨਾ ਉਹਦੀ ਭਰਪਾਈ ਹੋ ਸਕਦੀ ਹੈ।
ਮਾਮਲਾ ਭਾਵੇਂ ਬਾਠ ਫੈਮਿਲੀ ਨਾਲ ਸੰਬੰਧਿਤ ਹੈ, ਪਰ ਲੋਕਾਂ ਨੇ ਮਹਿਸੂਸ ਕੀਤਾ ਕਿ ਹੁਣ ਇੱਕ ਪਰਿਵਾਰ ਦਾ ਮਸਲਾ ਨਹੀਂ ਰਿਹਾ, ਸਮੁੱਚੇ ਪੰਜਾਬ ਵਿੱਚ ਮਾਹੌਲ ਇਸ ਤਰ੍ਹਾਂ ਦਾ ਤਿਆਰ ਹੋਇਆ ਕਿ ਲੋਕਾਂ ਨੂੰ ਲੱਗਣ ਲੱਗਿਆ। ਸੰਗਰੂਰ ਸ਼ਹਿਰ 'ਚ ਬੀਤੇ ਦਿਨ ਇੱਕ ਵੱਡਾ ਇਕੱਠ ਹੋਇਆ ਜਥੇਬੰਦੀਆਂ ਦਾ, ਜਿਸ ਦਾ ਨਾਅਰਾ ਵੀ ਪਹਿਲਾਂ ਇਹੀ ਸੀ ਕਿ ਪੁਲਿਸ ਦਾ ਅਣ ਐਲਾਨਿਆ ਰਾਜ ਸਾਨੂੰ ਮਨਜ਼ੂਰ ਨਹੀਂ ਹੈ, ਉਸ ਦਾ ਖਾਤਮਾ ਹੋਣਾ ਚਾਹੀਦਾ। ਉਹਦੇ ਖਿਲਾਫ ਲੋਕਾਂ ਨੇ ਬਹੁਤ ਵੱਡੇ ਪੱਧਰ ਤੇ ਮੁੱਖ ਮੰਤਰੀ ਦੇ ਸ਼ਹਿਰ 'ਚ ਹੀ ਆਵਾਜ਼ ਚੁੱਕੀ ਹੈ।
ਦੇਖੋ, ਜਿੰਨਾ ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਮਾਣ ਤੇ ਸਨਮਾਨ ਦਿੱਤਾ ਵਿਧਾਨ ਸਭਾ ਚੋਣਾਂ ਦੇ ਅੰਦਰ, ਤੋਂ ਮਾਣ ਸਨਮਾਨ ਨੂੰ ਨਹੀਂ ਬਚਾ ਸਕੇ। ਇਹਦੇ ਵਿੱਚੋਂ ਜਿਹੜੀ ਗੈਰ ਸੰਜੀਦਗੀ ਆ, ਐਮੈਚੁਰਿਟੀ ਆ, ਉਹ ਪੂਰਨ ਤੌਰ ਤੇ ਸਾਫ਼ ਹੋ ਚੁੱਕੀ ਆ। ਬਚਗਾਨਾ ਜਿਹੜਾ ਕਾਰਵਾਈਆਂ ਨੇ, ਉਹਦੇ ਨਤੀਜੇ ਵਜੋਂ ਪੰਜਾਬ ਸਰਕਾਰ, ਇਹਨਾਂ ਦਾ ਮੰਤਰੀ ਸਾਹਿਬਾਨ ਤੇ MLA ਸਾਹਿਬਾਨ ਜਾਂ ਟੋਟਲ ਜਿਹੜੀ ਪਾਰਟੀ ਆ, ਉਹ ਲੋਕਾਂ 'ਚੋਂ ਬੁਰੀ ਤਰ੍ਹਾਂ ਨਿਖੜ ਚੁੱਕੀ ਹੈ। ਤੇ ਹੁਣ ਲੋਕ ਸਵਾਲ ਕਰਦੇ ਆ ਤਾਂ ਉਹਦਾ ਸਾਹਮਣਾ ਨਹੀਂ ਕਰਦੇ, ਨਾ MLA ਸਾਹਮਣਾ ਕਰਦੇ ਆ, ਨਾ ਮੰਤਰੀ ਸਾਹਮਣਾ ਕਰਦੇ ਆ। ਹੁਣ ਤਾਂ ਲੋਕਾਂ 'ਚ ਜਾਣ ਤੋਂ ਹੀ ਕੰਨੀ ਕਤਰਾਉਂਦੇ ਨੇ।
ਤੁਸੀਂ ਜਾਣ ਦੀ ਗੱਲ ਕੀਤੀ ਹੈ, ਲੈਂਡ ਪੂਲਿੰਗ ਪਾਲਿਸੀ ਦਾ ਕਹਿੰਦੇ ਲਿਆਏ ਤਾਂ ਫਾਇਦੇ ਵਾਸਤੇ ਸੀ ਕਿਸਾਨਾਂ ਦੇ ਦਾਅਵਾ ਕਰਕੇ, ਪਰ ਹੁਣ ਜਿਹੜਾ ਵੀ ਜਾਂਦਾ ਸਮਝਾਉਣ ਪਿੰਡਾਂ 'ਚ ਉਹਨਾਂ ਨੂੰ ਮੂੰਹ ਦੀ ਖਾਣੀ ਪੈਂਦੀ ਹੈ, ਪੁੱਠੇ ਮੁੜੇ ਆਉਂਦੇ ਆ ਜਦੋਂ ਲੋਕ ਲਾਭ ਕਰਦੇ ਆ।
ਦੇਖੋ, ਅਸਲ ਵਿੱਚ ਇਹ ਲਾਭ ਦਾ ਕੋਈ ਇਸ਼ੂ ਨਹੀਂ ਹੈ। ਪੰਜਾਬ ਦੇ ਪਹਿਲਾਂ ਹੀ ਭਾਰਤਮਾਲਾ ਪ੍ਰੋਜੈਕਟਾਂ ਦੇ ਤਹਿਤ 1 ਲੱਖ ਏਕੜ ਤੋਂ ਵੱਧ ਜ਼ਮੀਨ ਪਹਿਲਾਂ ਹੀ ਜਾ ਚੁੱਕੀ ਹੈ। ਕੁਛ ਪਹਿਲਾਂ ਰੀਅਲ ਸਟੇਟ ਨੇ, ਕੰਪਨੀਆਂ ਨੇ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਖਰੀਦ ਲਈਆਂ ਹੋਈਆਂ ਨੇ, ਕੈਪਚਰ ਕਰ ਲਈਆਂ ਨੇ, ਖੇਤੀ ਤੋਂ ਵਿਰਵੇ ਹੋ ਗਿਆ ਉਹ ਸਾਰਾ ਕੰਮ। ਹੁਣ ਜੇ ਇੰਡਸਟਰੀ ਦੇ ਹੋਰ ਸਾਰੇ ਕਾਰਜਾਂ ਲਈ 1 ਲੱਖ ਏਕੜ ਜ਼ਮੀਨ ਦਾ ਹੋਰ ਤੁਸੀਂ ਭੋਗ ਪਾਉਣ ਜਾ ਰਹੇ ਹੋ ਤੇ ਪੰਜਾਬ ਦੀ ਖੇਤੀ ਕਿੱਥੇ ਬਚੇਗੀ? ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਤੁਸੀਂ ਲੋਕੀ ਦੱਸਣ ਤਾਂ ਸਹੀ ਵੀ ਇਹਨਾਂ ਕੋਲੇ ਕਿੰਨਿਆਂ ਲੋਕਾਂ ਨੇ ਸ਼ਹਿਰੀਕਰਨ ਲਈ ਜਾਂ ਨਵੇਂ ਘਰਾਂ ਵਾਸਤੇ ਕਿੰਨੀਆਂ ਐਪਲੀਕੇਸ਼ਨਾਂ ਦਿੱਤੀਆਂ? ਮੈਂ ਸਮਝਦਾ ਇੱਕ ਵੀ ਨਹੀਂ ਦਿੱਤੀ ਹੋਣੀ। ਮਤਲਬ ਜੇ ਲੋਕਾਂ ਨੇ ਡਿਮਾਂਡ ਹੀ ਨਹੀਂ ਕੀਤੀ, ਤੁਸੀਂ ਜ਼ਬਰਦਸਤੀ ਲੋਕਾਂ ਤੇ ਠੋਸਣ ਜਾ ਰਹੇ ਹੋ, ਤੇ ਨਾ ਇਹ ਪੰਜਾਬ ਦੇ ਹਿੱਤ ਵਿੱਚ ਆ ਤੇ ਨਾ ਇਹ ਕਿਸਾਨ ਦੇ ਹਿੱਤ ਵਿੱਚ ਆ।
ਤੁਹਾਡਾ ਤੇ ਖੁਦ ਦਾ ਉਹ ਇਲਾਕਾ ਹੈ, ਉਹ ਤੁਹਾਡੇ ਪਿੰਡ ਖੇਤ ਵੀ ਉਹਨਾਂ ਜ਼ਮੀਨਾਂ 'ਚ ਆਉਂਦੇ ਨੇ ਜਿਹੜੀ ਲੋਕ ਕਹਿ ਰਹੇ ਆ ਸਰਕਾਰ ਕਿ 25,000 ਏਕੜ ਦੇ ਕਰੀਬ ਤਾਂ ਇਕੱਲੀ ਲੁਧਿਆਣੇ ਦੇ ਨੇੜਲੇ ਪਿੰਡਾਂ ਦੀ ਜ਼ਮੀਨ ਲੈਣੀ ਹੈ। ਉੱਥੋਂ ਦੇ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਤੁਸੀਂ ਵਿਚਰੇ ਆ, ਉਹ ਕੀ ਕਹਿੰਦੇ ਆ? ਉਹ ਤਿਆਰ ਬੈਠੇ ਨੇ ਜਾਂ ਫਿਰ ਹਾਲੇ ਉਹਨਾਂ ਨੂੰ ਸ਼ੱਕ ਹੈ?
ਦੇਖੋ, ਕੋਈ ਸ਼ੱਕ ਨਹੀਂ ਹੈ, ਲੋਕਾਂ ਦਾ ਪ੍ਰਤੀਰੋਧ ਲਗਾਤਾਰ ਜਾਰੀ ਹੈ ਔਰ ਲੋਕਾਂ ਨੇ ਇੱਕ ਨੇ ਵੀ ਮਤਲਬ ਦੱਸਣ ਇਹ ਕਿੰਨੇ ਐਫੀਡੈਵਿਟ ਆ ਗਏ ਇਹਨਾਂ ਨੂੰ, ਪੰਜਾਬ ਸਰਕਾਰ ਨਸਰ ਕਰੇ। ਕਿਸਾਨ ਜਿਹੜੀ ਪੁੱਤਾਂ ਨਾਲੋਂ ਵੱਧ ਆਪਣੀ ਜ਼ਮੀਨ ਨੂੰ ਪਿਆਰ ਕਰਦਾ, ਕਿਸਾਨ ਕਿਸੇ ਵੀ ਕੀਮਤ ਦੇ ਉੱਤੇ ਆਪਣੀ ਜ਼ਮੀਨ ਨਹੀਂ ਦੇਵੇਗਾ। ਇਹ ਲਾਲਚ ਦੇ ਕੇ ਹੁਣ ਉਹ ਕੱਲ੍ਹ ਮੈਂ ਸੁਣ ਰਿਹਾ ਸੀ, ਉਹ ਵੀਡੀਓਜ਼ ਬਣਾਉਣ ਵਾਲਿਆਂ ਨੂੰ ਕਹਿੰਦੇ ਆ ਵੀ ਸਾਡੇ ਹੱਕ 'ਚ ਪ੍ਰਚਾਰ ਕਰੋ, ਤੁਹਾਨੂੰ ਕਿੰਨੇ ਕਿੰਨੇ ਲੱਖ ਰੁਪਈਆ ਦੇਵਾਂਗੇ। ਇਹ ਮਤਲਬ ਸਰਕਾਰ ਲਾਲਚ ਦੇ ਕੇ ਇਹ ਜ਼ਮੀਨ ਹੜੱਪਣਾ ਚਾਹੁੰਦੀ ਹੈ ਰੀਅਲ ਸਟੇਟ ਨੂੰ ਤੇ ਆਪਣਾ ਮਕਸਦ ਹੱਲ ਕਰਨਾ ਚਾਹੁੰਦੇ ਨੇ। ਇਹਦੇ ਪਿੱਛੇ ਕਿੰਨਾ ਵੱਡਾ ਹੋਰ ਇਹਨਾਂ ਦੇ ਹਿੱਤ ਜੁੜੇ ਹੋਏ ਨੇ। ਤੇ ਇਹ ਸਰਕਾਰ ਨੂੰ ਪੰਜਾਬ ਦੇ ਖੇਤੀ ਨੂੰ ਬਚਾਉਣ ਲਈ ਯਤਨ ਕਰਨੇ ਚਾਹੀਦੇ ਜਾਂ ਖੇਤੀ ਨੂੰ ਤਬਾਹ ਕਰਨ ਦੇ ਯਤਨ ਕਰਨੇ ਚਾਹੀਦੇ ਆ?
ਪੰਜਾਬ ਦੇ ਮੰਤਰੀਆਂ ਤੋਂ ਜ਼ਿਆਦਾ ਤਾਂ ਕਹਿੰਦੇ ਅੱਜ ਕੱਲ੍ਹ ਜਿਹੜੇ ਦਿੱਲੀ ਦੇ ਲੀਡਰ ਐ ਸਤਿੰਦਰ ਜੈਨ ਵਰਗੇ, ਉਹ ਕਲਾਸਾਂ ਲੈ ਰਹੇ ਆ ਲੀਡਰਾਂ ਦੀਆਂ, ਕਹਿੰਦੇ ਆ ਕਿ ਪਿੰਡਾਂ 'ਚ ਜਾ ਕੇ ਸਮਝਾ ਕੇ ਆਓ ਲੋਕਾਂ ਨੂੰ ਕਿ ਇਸ ਪਾਲਿਸੀ ਦੇ ਫਾਇਦੇ ਕਿੰਨੇ ਆ।
ਜਿਸ ਤਰ੍ਹਾਂ ਦਾ ਦਿੱਲੀ 'ਚ ਇਹਨਾਂ ਨੇ ਲਾਗੂ ਕਰਿਆ ਸੀ, ਉੱਥੋਂ ਦੇ ਲੋਕ ਵੀ ਅੱਜ ਲੜ ਰਹੇ ਨੇ। ਲੈਂਡ ਪੂਲਿੰਗ ਪਾਲਿਸੀ ਜਿਹੜੀ ਇਹਨਾਂ ਦੀ ਹੋਈ ਸੀ, ਤੋਂ ਪੰਜਾਬ ਦੇ ਲੋਕ, ਪੰਜਾਬ ਦਾ ਕਿਸਾਨ ਕਿਸੇ ਵੀ ਕੀਮਤ ਦੇ ਉੱਤੇ ਆਪਣੀ ਜ਼ਮੀਨ ਸਵੈ ਇੱਛਾ ਨਾਲ ਬਿਨਾਂ ਪੈਸਿਆਂ ਤੋਂ ਜੋ ਸਰਕਾਰ ਬਟੋਰਨਾ ਚਾਹੁੰਦੀ ਹੈ ਸਾਰੀ ਜ਼ਮੀਨ ਨੂੰ, ਉਹ ਬਿਲਕੁਲ ਨਹੀਂ ਦੇਣਗੇ ਤੇ ਸਰਕਾਰ ਨੂੰ ਪਿਛਲਖੂੜੀ ਮੁੜਨਾ ਪਏਗਾ। ਤੇ ਉਹ ਪਿਛਲਖੂੜੀ 'ਚ 2-3 ਕਦਮ ਸਰਕਾਰ ਪਹਿਲਾਂ ਹੀ ਦੌੜ ਚੁੱਕੀ ਆ। ਸਰਕਾਰ ਅਸਲ 'ਚ ਹਾਰ ਮੰਨ ਚੁੱਕੀ ਆ ਆਪਣੀ, ਮੈਂ ਇਹ ਸਮਝਦਾ ਵੀ ਇਹਦੀ ਹਾਰ ਮੰਨ ਚੁੱਕੀ ਆ। ਤੇ ਜਿਹੜੇ 18 ਤਰੀਕ ਨੂੰ ਇਕੱਲੇ ਆਪ ਵਾਲੇ ਨਹੀਂ ਆਏ, ਇਹ ਝਾੜੂ ਵਾਲੇ, ਬਾਕੀ ਸਾਰੀਆਂ ਪੋਲੀਟੀਕਲ ਪਾਰਟੀਆਂ ਹਾਜ਼ਰ ਸਨ।
ਐਸਕੇਐਮ।
ਐਸਕੇਐਮ ਦੀ ਮੀਟਿੰਗ ਜਿਹੜੀ ਪੰਜਾਬ ਭਵਨ 'ਚ ਹੋਈ, ਮੈਂ ਵੀ ਉਹਦੇ 'ਚ ਹਾਜ਼ਰ ਸਾਂ। ਇਹ ਗੱਲ ਇੱਕ ਨਿਸ਼ਚਿਤ ਆ ਵੀ ਇਹ ਪਾਲਿਸੀ ਰੱਦ ਕਰਨੀ ਹੀ ਪਏਗੀ ਇਹ ਸਰਕਾਰ ਨੂੰ, ਹੋਰ ਕੋਈ ਰਸਤਾ ਹੀ ਨਹੀਂ ਹੈ। ਤੇ ਏਡੀ ਵੱਡੀ ਜ਼ਮੀਨ ਤੋਂ ਬਾਅਦ ਪੰਜਾਬ ਦੇ ਪੱਲੇ ਖੇਤੀ ਲਈ ਜ਼ਮੀਨ ਕਿੰਨੀ ਬਚੇਗੀ? ਜਿਹੜਾ ਅਸੀਂ ਟਾਰਾ ਮਾਰਦੇ ਹਾਂ ਵੀ ਅਸੀਂ 50% ਤੋਂ ਵੱਧ ਯੋਗਦਾਨ ਪਾਉਂਦੇ ਹਾਂ ਅੰਨ ਭੰਡਾਰ 'ਚ ਸਾਰੇ ਦੇਸ਼ ਦੇ, ਤੋ ਅਸੀਂ ਹੁਣ 50% ਜਦੋਂ ਜ਼ਮੀਨ ਹੀ ਚਲੀ ਜਾਣੀ ਆ, ਸਾਡਾ ਯੋਗਦਾਨ ਕਿੰਨਾ ਰਹੇਗਾ?
ਉਹਦੀ ਮਹੱਤਤਾ ਕਿੰਨੀ ਘਟੇਗੀ। ਤੇ ਖੇਤੀ ਜਿਹੜੀ ਚੰਦਰਮਾ ਤੇ ਤਾਂ ਹੋਣੀ ਨਹੀਂ। Bhagwant mann ਜੀ ਇਹ ਦੱਸ ਦੇਣ, ਕੇਜਰੀਵਾਲ ਜੀ ਦੱਸ ਦੇਣ ਵੀ ਖੇਤੀ ਕਿੱਥੇ ਹੋਏਗੀ। ਤੇ ਖੇਤੀ ਬਿਨਾਂ ਜਿਹੜੀ ਐਡੀ ਵੱਡੀ ਦੇਸ਼ ਦੀ ਪਾਪੂਲੇਸ਼ਨ 'ਚ ਅਸੀਂ ਯੋਗਦਾਨ ਪਾ ਰਹੇ ਹਾਂ ਪੰਜਾਬ ਵਾਲੇ, ਤੇ ਉਹ ਯੋਗਦਾਨ ਵੀ ਖਤਮ ਹੋ ਜਾਏਗਾ ਤੇ ਦੇਸ਼ ਦੇ ਅੰਦਰ ਭੁੱਖਮਰੀ ਵਰਗੇ ਹਾਲਾਤ ਬਣ ਜਾਣਗੇ। ਤੇ ਫਿਰ ਵਿਦੇਸ਼ਾਂ ਤੋਂ ਅਨਾਜ ਮੰਗਾਓਗੇ ਤੇ ਮਹਿੰਗੇ ਭਾਅ ਦੇ ਅੰਦਰ, ਤੋਂ ਲੋਕਾਂ ਤੋਂ ਖਰੀਦਿਆ ਨਹੀਂ ਜਾਣਾ, ਅੰਤਮ ਤੌਰ ਤੇ ਲੋਕ ਭੁੱਖਮਰੀ ਨਾਲ ਆਪਣੀਆਂ ਜਾਨਾਂ ਦੇਣ ਤੇ ਮਜਬੂਰ ਹੋਣਗੇ।
ਇਸ ਮਾਮਲੇ ਤੇ ਸਰਕਾਰ ਦੇ ਪ੍ਰਚਾਰ ਦਾ ਜਵਾਬ ਦਿੰਦਿਆਂ ਬਾਕੀ ਸਾਰੀਆਂ ਵਿਰੋਧੀ ਧਿਰਾਂ ਨੇ ਕਿਸੇ ਨਾ ਕਿਸੇ ਥਾਂ ਤੇ ਵੱਡੇ ਮੁਜ਼ਾਹਰੇ ਕੀਤੇ ਹੈ, ਕਿਸੇ ਨੇ ਗਮਾਡਾ ਦੇ ਸਾਹਮਣੇ, ਕਿਸੇ ਨੇ ਗਲਾਡਾ ਦੇ ਸਾਹਮਣੇ। ਸੀਪੀਐਮ ਪਾਰਟੀ ਕਦੋਂ ਕਰਨ ਜਾ ਰਹੀ ਹੈ ਵੱਡਾ ਇਕੱਠ?
ਸੀਪੀਆਈਐਮ ਨੇ 21, 22, 23 ਜੁਲਾਈ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਕੇ ਵਰ੍ਹਦਿਆਂ ਮੀਂਹਾਂ ਵਿੱਚ ਵੀ ਅਸੀਂ ਉਹ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਦਿੱਤੇ ਆ। ਇੱਕ ਸਵਾਲ ਲੈਂਡ ਪੂਲਿੰਗ ਜਿਹੜੀ ਨੀਤੀ ਆ ਉਹ ਰੱਦ ਕਰਨ ਲਈ, ਦੂਸਰਾ ਜਿਹੜੇ ਚਿੱਪ ਵਾਲੇ ਮੀਟਰ ਨੇ ਉਹਨਾਂ ਨੂੰ ਹਰ ਕੀਮਤ ਦੇ ਉੱਤੇ ਵਾਪਸ ਲਿਆ ਜਾਣਾ ਚਾਹੀਦਾ, ਉਹ ਨਹੀਂ ਤਾਂ ਅੰਤਮ ਤੌਰ ਤੇ ਉਹ ਗੌਤਮ ਅਡਾਨੀ ਕੋਲੇ ਸਾਰਾ ਬਿਜਲੀ ਦਾ ਪ੍ਰਬੰਧ ਚਲਿਆ ਜਾਏਗਾ। ਤੇ ਅੱਗੇ ਵੀ ਅਸੀਂ ਇਸ ਨੂੰ ਲਗਾਤਾਰ ਲੜਾਂਗੇ ਇਸ ਸਵਾਲ ਦੇ ਉੱਤੇ, ਇਹ ਇੱਕ ਦਿਨ ਦੀ ਲੜਾਈ ਨਹੀਂ ਹੈ। ਤੇ ਦੂਸਰੀਆਂ ਪੋਲੀਟੀਕਲ ਪਾਰਟੀਆਂ ਨਾਲ ਵੀ ਤਾਲਮੇਲ ਕਰਕੇ ਜੇ ਕੋਈ ਇੱਕ ਇਸ਼ੂ ਦੇ ਉੱਤੇ ਸਾਂਝਾ ਪ੍ਰੋਗਰਾਮ ਬਣਦਾ ਹੋਵੇ, ਉਹ ਬਣਾਉਣ 'ਚ ਵੀ ਅਸੀਂ ਆਪਣੀ ਭੂਮਿਕਾ ਅਦਾ ਕਰਾਂਗੇ।
ਬਹੁਤ ਸ਼ੁਕਰੀਆ ਜੀ।
ਧੰਨਵਾਦ।
ਕਾਮਰੇਡ ਸੁਖਵਿੰਦਰ ਸਿੰਘ ਸੇਖੋਂ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਦੋ ਅਹਿਮ ਮੁੱਦਿਆਂ ਤੇ। ਇੱਕ ਤਾਂ ਪੁਲਿਸ ਦਾ ਅੰਨ੍ਹੇਵਾਹ ਕਿਤੇ ਵੀ ਤਸ਼ੱਦਦ ਹੁੰਦਾ ਹੈ ਜਾਂ ਗੈਰ ਕਾਨੂੰਨੀ ਗਤੀਵਿਧੀਆਂ ਨੇ, ਉਸ ਬਾਰੇ ਇਹਨਾਂ ਦਾ ਸਟੈਂਡ ਕੀ ਹੈ, ਤੇ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੀ ਆਪਣੇ ਵਿਚਾਰ ਇਹਨਾਂ ਨੇ ਸਾਂਝੇ ਕੀਤੇ ਹੈ। ਤੁਹਾਡਾ ਕੀ ਮੰਨਣਾ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।